भगवान की कसम मैं नहीं हूँ, मैं नहीं थी यहाँ पर।
ਆ ਪੈਸੇ ਕੱਢੇ ਨੇ, ਪੈਸੇ ਕੱਢੇ ਨੇ, ਪੈਸੇ ਕਿੰਨੇ ਕੱਢੇ ਨੇ ਪੈਸੇ?
ਦੱਸੂਗੀ ਜਾਂ ਪੁਲਿਸ
ਅੰਦਰ
मैं ठीक है यहाँ पर।
ਜਾਂ ਸੋਟੀ ਫਿਰੂ ਫਿਰ ਦੱਸੂਗੀ।
ਚੋਰੀ ਕੀਤੀ ਹੈ, ਚੋਰੀ ਚੋਰੀ ਕੀਤੀ ਹੈ।
नहीं, मैं नहीं थी, आप क्या
ਆ ਪੈਸੇ ਕੱਢੇ ਨੇ ਇਹਨੇ, ਪੈਸੇ।
मैं थी आंटी, मैं ठीक मैं कैमरा खोल, कैमरा खोल लो। हाँ, कैमरा खोल लो, कैमरा कैमरा।
ਕੌਣ ਕੋਈ ਨਹੀਂ, ਕੋਈ ਨਹੀਂ,
ਦੂਈ ਕਿੱਥੇ ਆ, ਦੂਈ ਕਿੱਥੇ ਆ?
मैं मेरे को नहीं, मेरा नहीं है। कैमरा देख लो।
ਪੈਸੇ ਕਿਹੜੇ ਨੇ?
ਆ ਇਹਨਾਂ ਦੇ ਪੈਸੇ ਪਰਸੋਂ ਕੱਢ ਕੇ ਲੈ।
ਪੈਸੇ ਕਿਹੜੇ ਤੁਹਾਡੇ ਪੈਸੇ ਤੁਹਾਡੇ ਆ?
ਆ ਦੇਖਾ ਸਾਰੇ ਇਹਦੇ ਪਰਸ ਇੱਥੇ ਭਾਈ ਫਿਰਦੇ ਆ। ਇਹਨੇ ਇੱਥੋਂ ਕੱਢੇ, ਇੱਥੋਂ ਕੱਢੇ ਇਹਨੇ, ਇੱਥੋਂ ਕੱਢ ਕੇ ਦਿੱਤੇ।
कैमरा चला लो। सुना?
ਹਾਂ, ਇਹਨਾਂ
नहीं नहीं, कैमरा चला लो वाला अंकल।
ਉੱਥੇ ਬਹਿ ਜਾ, ਅੰਦਰ ਬਹਿ ਜਾ, ਅੰਦਰ ਬਹਿ ਜਾ।
ਨਾਲ ਦੀਆਂ ਤੂੰ ਬੋਲੇਂਗੀ,
मैं नहीं
ਆ ਬਹਿ ਜਾ, ਉੱਥੇ ਬਹਿ ਜਾ,
ਤੈਨੂੰ ਫੜਾ ਦੇ, ਤੂੰ ਬੋਲੇਂਗੀ,
वाला देख ले।
ਉੱਥੇ ਬਹਿ ਜਾ, ਉੱਥੇ ਬਹਿ ਜਾ, ਬਹਿ ਜਾ।
ਥਪੜਾਈ ਕਰੋ, ਥਪੜਾਈ ਇਹਦੀ।
ਬੋਲੇਂਗੀ ਤੇ ਬੋਲਣਾ ਵੀ।
भगवान की
ਦੇਖ,
ਪੈਸੇ ਕਰ
कसम मैं घुसी भी नहीं हूँ।
ਮੇਰੀ ਗੱਲ ਸੁਣ,
वाला कैमरा चला लो, कैमरा।
ਮੇਰੀ ਗੱਲ ਸੁਣ, ਇੱਥੇ ਬਹਿ ਜਾ।
ਆ ਪੈਸੇ ਨੇ ਇੱਥੋਂ ਕੱਢੇ ਨੇ ਇਹਨੇ, ਅੰਦਰੋਂ, ਇੱਥੋਂ ਅੰਦਰੋਂ ਕੱਢੇ ਨੇ,
मेरे हाथ में देख
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਇਹਨਾਂ ਦੇ ਪੈਸੇ ਨੇ।
मेरे हाथ में देख गई है।
ਇੱਕ ਮਿੰਟ। ਕੋਈ ਨਹੀਂ, ਕੋਈ ਨਹੀਂ, ਉਹ ਆਪ ਦੇਖ ਲੈ, ਦੇਖ ਲੈ, ਦੇਖ ਪੈਸੇ ਕੱਢੇ ਨੇ।
ਤੁਸੀਂ ਗੱਲ ਕਰੋ, ਗੱਲ ਹੀ ਕਰੋ, ਇਹਨਾਂ ਦੀ ਗੱਲ ਕਰੋ।
भला थप्पड़ मारा कुछ भी मैं नहीं थी नहीं, मेरा साथ थी, मेरे को रास्ते फेंक के गई इसने, भैया ने मेरे को पकड़ भला
ਪੈਸੇ ਕਿਉਂ, ਪੈਸੇ ਕਿਉਂ ਕੱਢੇ ਇਹਨਾਂ ਦੇ?
ਤੁਸੀਂ ਇੱਕ ਮਿੰਟ ਭੈਣ ਜੀ, ਇਹਨੂੰ ਖੜਕਾਓ ਪਹਿਲਾਂ।
मार ले।
ਇੱਕ ਇਹ ਮਾਰ ਛੱਡੋ ਜਿੰਨੇ
ਮਾਰ। ਹਾਂ ਨਾ ਬੋਲ, ਹਾਂ ਨਾ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਹਾਂ, ਪੈਸੇ ਹੋਰ ਇਹਦਾ ਪਰਸ ਚੈੱਕ ਕਰੋ,
ਮਾਰੋ, ਇਹਦੇ ਬਾਲ ਪੱਟੋ ਇਹਦੇ। ਇੱਕ ਮਿੰਟ ਜੀ,
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ।
ਇਹਦਾ ਪਰਸ ਚੈੱਕ ਕਰੋ, ਤੂੰ ਪਰਸ ਚੈੱਕ ਕਰ, ਇਹਦਾ ਪਰਸ ਚੈੱਕ ਕਰੋ।
ਇੱਧਰ ਲਿਆ, ਖੜ ਜੇ ਜਾਣਾ ਨਹੀਂ।
ਆਹ ਦੇਖੋ,
ਹੈਲੋ, ਇੱਧਰ ਲਿਆਓ ਪਰਸ,
देख लो भले,
ਪਰਸ ਇੱਧਰ ਲਿਆਓ, ਬਾਹਰ ਲਿਆਓ, ਬਾਹਰ ਲਿਆਓ।
ਖੰਜੇ ਤੇ ਸਿੱਟੋ ਥੱਲੇ। ਵਿੱਕੀ, ਪਹਿਲਾਂ ਪੈਸੇ ਗਿਣ।
ਆ ਪੈਸੇ, ਇੱਕ ਮਿੰਟ, ਪੈਸੇ ਕਿਉਂ ਕੱਢੇ ਨੇ ਤੁਸੀਂ?
ਆਹ ਦੇਖੋ ਪੈਸੇ, ਇਹਨਾਂ ਦੇ ਪਰਸ ਤੋਂ ਪੈਸੇ ਕੱਢੇ ਨੇ।
मैंने नहीं काटे, मतलब मेरे को नहीं
ਤੁਹਾਡੇ ਨਾਲ ਦੀ ਕਿੱਥੇ ਨੇ? ਤੁਹਾਡੇ ਨਾਲ ਦੀ ਕਿੱਥੇ ਨੇ?
ਨਾਲ ਦੀ ਕਿੱਥੇ ਆ? ਨਾਲ ਦੀ ਲੈ ਕੇ ਆ।
ਤੇਰੇ ਨਾਲ ਦੀ ਕਿੱਥੇ ਨੇ?
नहीं मालूम,
ਨਾਲ ਦੀ ਕਿੱਥੇ ਨੇ?
ਨਾਲ ਨਾ ਕੁੱਟੋ ਇਹਨੂੰ।
ਨਾਲ ਦੀ ਨੂੰ ਬੁਲਾ, ਤੂੰ ਬੁਲਾ ਲਾ ਉਹਨਾਂ ਨੂੰ, ਇੱਕ ਵਾਰ ਬੁਲਾ ਤਾਂ ਲੈਣ ਦੋ।
ਨਾਲ ਤੂੰ ਨਾ ਮਾਰੀ, ਤੂੰ ਨਾ ਮਾਰ।
ਬੁਲਾ ਲਓ। ਨਹੀਂ, ਇਹਨਾਂ ਨੇ, ਤੁਸੀਂ
मेरे को नहीं मालूम,
ਨਹੀਂ, ਨਹੀਂ, ਨਹੀਂ,
ਬੁਲਾ ਲਓ ਉਹਨਾਂ ਨੂੰ, ਤੁਸੀਂ ਬੁਲਾ ਲਓ ਉਹਨਾਂ ਨੂੰ।
मेरे को मालूम ही ना, मेरा साथ की नहीं है वो,
ਬੁਲਾ ਲਓ। ਕਿੱਥੋਂ ਹੈ?
ਕਿਉਂ ਦੋ ਜਣੇ ਹੈਗੇ ਮੇਰੇ ਮੂਹਰੇ ਹੀ ਨਿਕਲ ਕੇ ਗਈਆਂ ਤੂੰ।
ਤੇਰੇ ਸਾਥ ਹੀ ਹੈ।
ਦੋ ਜਣੇ ਨਾਲ ਸੀ ਤੇਰੇ, ਦੋ ਜਣੇ ਤੇਰੇ ਨਾਲ
ਹਾਂ ਹਾਂ, ਪੂਰੇ ਨਿਕਲ ਗਈਆਂ
मेरा साथ की नहीं है वो।
ਦੋ ਜਣੇ ਨਾਲ ਸੀ ਮੇਰੇ, ਇਹਦੇ ਹੈਗੀਆਂ ਸੀ, ਮੇਰੇ ਮੂਹਰੇ ਹੀ ਨਿਕਲ ਕੇ ਗਈਆਂ ਦੋਨੇ ਤੁਸੀਂ, ਤਿੰਨੇ ਹੀ ਜਾਣੀਆਂ।
ਤੇਰੇ। ਇੱਕ ਮਿੰਟ,
ਉਹ ਦੋਨਾਂ ਨੂੰ ਬੁਲਾ ਲਾ, ਦੋਨਾਂ ਨੂੰ ਬੁਲਾ ਲਾ।
मैं साथ ही नहीं थी यहाँ पर थी।
ਮੇਰੀ ਗੱਲ ਸੁਣ ਲੈ।
ਇਹ ਨਹੀਂ
ਹਾਂ ਨਾ, ਮੰਨ ਜਾ, ਮੰਨ ਜਾ, ਕੋਈ ਫਾਇਦਾ ਨਹੀਂ।
भैया मैंने
ਪੁਲਿਸ ਆ ਗਈ, ਪੁਲਿਸ ਨੇ ਲੈ ਜਾਣਾ ਫਿਰ।
नहीं, मैं मर
ਪੁਲਿਸ ਆ, ਪੁਲਿਸ ਨੂੰ ਹਾਂ ਨਾ, ਮੰਨ ਜਾ।
निकाले क्यों ये पैसे? तूने निकाल के दिए ना?
उसने दिया मेरे हाथ में।
तूने क्यों निकाले?
हाँ ना, हेलो, यहाँ से
यहाँ से तूने ही निकाले पैसे?
आप
निकाले पैसे, यहाँ से निकाले।
तूने पैसे तो यहाँ से निकाले ना,
पहले
वीडियो चला के देख
इधर से
हाँ या ना, पैसे निकाले यहाँ से?
लो। मैंने नहीं निकाले,
निकाले ना तूने, मुझे ही दिए ना।
इन्हें देखा, इसने देखा।
ਪੈਸੇ ਕੱਢੇ ਆ ਨਾ, ਦੱਸ ਦੋ।
हाँ या ना, पैसे निकाले आपने?
ਇਸ ਤਰ੍ਹਾਂ ਨਹੀਂ ਛੱਡਣਾ।
मेरी बात सुनो, पैसे निकाले आपने?
मैंने नहीं निकाले।
हाँ या ना जवाब दे दो। मैं पुलिस को फोन करूंगा फिर, पुलिस को 2 मिनट में पुलिस है।
नहीं नहीं, मेरे छोटे छोटे बच्चे।
हाँ हाँ या ना जवाब दे दो।
ਉਹ ਇਹਦੀ ਨਾਲ ਦੀ ਨੇ, ਉਹ ਇਹਦੀ ਨਾਲ ਦੀ ਨੇ ਕੱਢ ਕੇ ਨਾ ਇਹਨੂੰ ਫੜਾ ਤੇ ਇਹਨੇ ਤੂੰ ਅੰਦਰ ਰੱਖ ਲਏ ਹਨਾ।
क्या बोलो, बताओ पहला।
नहीं, मेरे
तूने
हाँ, सही है,
को उसने पकड़ाए थे उस लड़की ने,
फिर मुझे दिए।
पकड़ाए थे ना मान, आपने कहाँ रखे थे? एक कहाँ रखे थे,
मेरे हाथ में ही थे, मैंने ऐसे कैसे इसको भैया को दे दिए।
कहाँ रखे थे पैसे आपने? हाँ ना बोलो बस। अरे यार, कहाँ आपने बोला?
नहीं, मैंने नहीं रखे।
आपने बोला पहले पकड़ाए थे आपको, आपको पकड़ाए थे पैसे आपने बोला।
हाँ नहीं
अभी सुनो मेरी बात, मैं पुलिस को बुला लूंगा, अभी फोन करूंगा, पुलिस आ जाएगी।
नहीं भैया, मेरा
मैं आपको बोल रहा हूँ, बोलो पहले, आपको पैसे दिए उसने? दिए थे ना आपके पैसे? कहाँ रखे आपने, कहाँ रखे बताओ?
ऐसे ही थे हाथ में।
रखे थे ना आपको दिए? आपके साथ दो और थी, आपके दो और थे, दो और थे, उसका नंबर दो, उसको फोन करके बुलाएंगे।
ये आपने रखे थे ना, ये रखे थे।
नहीं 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 तो पुलिस को बुलाएंगे।
ਫਿਰ ਰਹਿੰਦੀਆਂ ਕਿੱਥੇ ਨੇ?
नहीं नहीं नहीं, खड़ जाओ आप यहाँ पे, खड़ जाओ।
ਬੁਲਾ ਪੁਲਿਸ ਨੂੰ। ਹੁਣ ਜਾਣ ਨਹੀਂ ਦੇਣਾ।
ਆ ਪੈਸੇ ਖੜ ਜਾਓ ਜੀ,
ਯਾਦ ਹੈ ਰੋਡ ਤੇ
ਇੱਕ ਮਿੰਟ, ਇੱਥੇ ਇੱਥੇ ਖੜ ਜਾ। ਜਾਣ ਨਾ ਦੀ, ਜਾਣ ਨਾ ਦੀ, ਜਾਣ ਨਾ ਦੀ।
ਮਜ਼ਾਕ ਨਹੀਂ ਕੀਤਾ ਇਹ। ਮੈਂ ਛੱਡੂਗਾ ਉਹ ਤੇ
50 ਕਢਾਇਆ।
ਕਿੰਨੇ ਪੈਸੇ ਤੁਹਾਡੇ, ਕਿੰਨੇ ਪੈਸੇ ਸੀਗੇ
ਮੈਂ 50 ਕਢਾਇਆ ਸੀਗਾ ਜੀ, 2000 ਬਾਹਰ ਚੱਲ ਗਿਆ।
ਜੀ? ਤੁਹਾਨੂੰ ਸ਼ੱਕ ਪਿਆ ਸੀਗਾ ਵੀ ਇਹਨਾਂ ਨੇ ਕੱਢੇ ਨੇ?
ਮੈਨੂੰ ਅੰਕਲ ਨੇ ਕਿਹਾ, ਮੇਰੇ ਪਰਸ ਇਹ ਮੂੰਹ ਤੇ ਇਹਨਾਂ ਨੇ ਮੂੰਹ ਢੱਕ ਲਿਆ ਏਦਾਂ।
ਜਾਂ ਪੈਸੇ ਲਾਏ ਨੇ ਫਿਰ ਦਿਖਿਆ ਨਹੀਂ ਦੁਕਾਨ ਦੇ ਵਿੱਚ ਵੜ ਰਹੇ, ਤੈਨੂੰ ਪਤਾ ਨਹੀਂ
ਜਦੋਂ
ਹਾਂ,
ਲੱਗਿਆ?
ਹੀ ਅੰਕਲ ਨੂੰ ਸ਼ੱਕ ਹੋ
ਇਹ ਦੁਕਾਨ ਤੋਂ ਭੱਜੇ ਗਈਆਂ ਨੇ ਫਿਰ।
ਨਾ ਨਾ, ਭੱਜ ਗਈਆਂ
ਹਾਂਜੀ, ਭੱਜ ਗਈ।
ਠੀਕ ਹੈ ਜੀ।
ਨਹੀਂ, ਫਿਰ ਤੁਹਾਨੂੰ ਅਸੀਂ ਵੀ ਇਨਸਾਨ ਆ ਨਾ।
ਦੇਖੋ ਜੀ, ਪੁਲਿਸ ਵਾਲੇ, ਮੈਂ ਪੁਲਿਸ ਵਾਲੇ ਬੁਲਾਉਣੇ ਪੈਣੇ ਨੇ।
ਹੈ ਕਿਹੜਾ ਪਿੰਡ, ਕਿਹੜੀ ਜਗ੍ਹਾ ਦੀ ਹੈ?
ਤੁਸੀਂ ਮੰਨਿਆ ਨਾ।
ਕਿੱਥੇ ਦੀ ਰਹਿਣ ਵਾਲੀ ਤੂੰ? ਕਿੱਥੇ ਰਹਿਣ ਵਾਲੀ ਆ?
ਕਿੱਥੇ ਰਹਿਣ ਵਾਲੇ, ਕਿੱਥੇ ਰਹਿਣ ਵਾਲੇ ਆ?
ਆਧਾਰ ਕਾਰਡ
ਦੱਸ, ਕਿੱਥੇ ਰਹਿਣ ਵਾਲੀ ਆ?
ਮੈਂ ਕਹਿੰਦਾ ਕੋਈ ਹੱਥ ਨਹੀਂ ਲਾਊਗਾ ਮੁੰਡਾ, ਕੋਈ ਹੱਥ ਨਹੀਂ ਲਾਊਗਾ।
ਨਿਕਲ ਜਾਣਾ।
ਕਿੱਥੇ ਰਹਿਣ ਵਾਲੇ, ਤੁਸੀਂ ਦੱਸ ਕਿੱਥੇ ਰਹਿਣ ਵਾਲੀ ਆ?
ਕਿੱਥੇ ਦੀ ਰਹਿਣ ਵਾਲੀ ਆ?
ਮੱਧ ਪ੍ਰਦੇਸ਼ ਤੋਂ।
ਹੈ?
ਉਰੇ ਕਿੱਥੇ ਰਹਿੰਦੇ ਹੋ Punjab 'ਚ?
ਮੱਧ ਪ੍ਰਦੇਸ਼।
ਉਰੇ स्टेशन पे रहते हो?
ਤੇਰਾ ਆਧਾਰ ਕਾਰਡ ਮੰਗਾ ਲੈਣਾ ਤੇ ਸਾਰਾ ਕੁਝ ਮੰਗਵਾ ਲੈਣਾ ਤੇਰਾ ਸਾਰਾ ਕੁਝ।
घर कहाँ है तुम्हारा? तुम्हारा घर कहाँ है?
ਜਲਦੀ ਬੋਲ ਕਿੱਥੇ
यहाँ पे कहाँ रहते हो?
ਤੇ ਜਿਹੜੀ ਤੇਰੇ ਨਾਲ ਨੇ ਦੋ ਕਿੱਥੇ ਦੀਆਂ ਨੇ?
आपके स्टेशन पे आए थे? तो ਕੋਈ ਨਹੀਂ ਜੀ, ਪੁਲਿਸ ਬੁਲਾ ਲੈਂਦੇ ਆ, ਦੱਸੂਗੀ ਆਪ, ਹੈ ਨਾ?
ਹਾਂ, ਪੁਲਿਸ ਬੁਲਾਓ। ਇੱਕ ਇੱਕ ਨਹੀਂ ਗੱਲ ਬਣਨੀ ਹੈਗੀ।
ਪੁਲਿਸ ਵਾਲੇ ਬੁਲਾ ਲੈਂਦੇ ਆਪਾਂ ਚੋਰੀ ਕਰਕੇ।
ਗੈਂਗ ਆ ਪੂਰਾ ਇਹ।
ਹਾਂ ਹਾਂ, ਹੈ ਨਾ ਦੱਸ ਦੀ ਵੀ ਨੰਬਰ, ਨੰਬਰ ਦੱਸ ਦੀ ਵੀ।
ਗੈਂਗ ਨਾਲ ਦੀ ਕਿੱਥੇ ਤੇਰੇ?
ਨਾਲ ਦੇ ਚੜ ਕੇ ਬੜਾ ਭੱਜ
सच सच बता दो, हम छोड़ देंगे।
ਮੋਬਾਈਲ ਨੰਬਰ ਬੋਲ, ਮੋਬਾਈਲ ਨੰਬਰ ਬੋਲ ਆਪਣਾ।
सच बता दो, सच।
ਆਪਣਾ ਮੋਬਾਈਲ ਨੰਬਰ ਬੋਲ, ਮੋਬਾਈਲ ਨੰਬਰ ਬੋਲ ਆਪਣਾ,
पुलिस आ जाएगी, 2 मिनट पुलिस आ जाएगी, पुलिस आ जाएगी, ठीक है ना?
ਮੋਬਾਈਲ ਨੰਬਰ ਬੋਲ ਆਪਣਾ। ਕਿੰਨਾ ਤੇਰਾ ਮੋਬਾਈਲ ਨੰਬਰ ਬੋਲ।
हाँ, मोबाइल है आपके पास?
ਹੈ ਜ਼ਿਆਦਾ ਆਪੇ ਆ ਜਾਣਾ, ਫਿਰ ਪੁਲਿਸ ਕੋਲ ਜਾਏਂਗੀ, ਫਿਰ ਤਾਂ ਜਾਏ ਮਿਲ ਮੰਨੇਗੀ।
आधार कार्ड है? आधार कार्ड, हाँ, निकालो, ਦਿਓ ਪਰਸ ਨੂੰ। ਉਹ ਕਿੱਥੇ ਜੀ?
ਨਿਕਾਲੋ ਦਾ ਮੋਬਾਈਲ ਨੰਬਰ ਕੱਢੋ ਇਹਦਾ।
ਆ ਦੇਖੀ ਸਾਡੇ ਪਰਸ ਕਿੱਥੇ ਉਹਨਾਂ ਦਾ?
ਉਧਰ ਰੱਖਦਾ ਮੈਂ।
ਇੱਕ ਮਿੰਟ, ਇੱਕ ਮਿੰਟ ਮੋਂਟੀ, ਇੱਥੇ ਹੀ ਖੜ ਲੈਣਾ, ਥੋੜਾ ਦੂਰ ਖੜ ਜਾ, ਇੱਥੇ ਹੀ ਖੜ ਲੈਣਾ।
ਤੁਹਾਡੇ ਇੱਥੇ ਖੜੀ ਤੇ ਕੱਢ ਲੈਣਾ, ਇੱਥੇ ਹੀ ਖੜਾ ਮੈਂ, ਮੈਨੂੰ ਪਤਾ ਨਾਲੇ ਛੱਡੀਆਂ ਮੈਂ ਪੰਜ ਸੱਤ ਰੇ ਮੈਂ
ਪੈਸੇ ਤੁਹਾਡੇ ਪੂਰੇ ਨੇ ਜੀ? ਬਚ ਗਏ ਪੈਸੇ?
ਆ ਲਓ ਪੈਸੇ।
ਪੈਸੇ ਬਚ ਗਏ ਆ, ਪੈਸੇ ਫੜ ਲਓ ਤੁਸੀਂ ਆਪਣੇ, ਠੀਕ ਹੈ ਜੀ।
ਉਹ ਵੀ ਬੁਲਾਓ ਨਾਲ ਇਹਦੇ।
ਇਹ ਤਿੰਨ ਜਾਣੇ ਸੀਗੇ, ਹਨਾ ਜੀ?
ਮਨਦੀਪ ਕੌਰ ਆ ਜੀ।
ਅੱਛਾ, ਤੇ ਤੁਸੀਂ ਇੱਥੇ ਕੀ?
ਹਾਂਜੀ, ਕੱਪੜੇ ਖਰੀਦ ਰਹੇ ਸੀ, ਇਹਨਾਂ ਨੇ ਸਾਈਡ ਤੋਂ ਜਿੱਪ ਕੱਢ ਕੇ ਪੈਸੇ ਕੱਢ ਕੇ ਫਰਾਰ ਹੋ ਗਈਆਂ ਜੀ।
ਕਿੰਨੇ ਪੈਸੇ ਤੁਹਾਡੇ?
40,000 ਸੀਗਾ ਜੀ।
ਅੱਛਾ, ਕਿੰਨੀਆਂ ਲੇਡੀ ਸੀਗੀਆਂ?
ਤਿੰਨ ਸੀਗੀਆਂ ਜੀ, ਇੱਕੋ ਮਿਲ ਗਿਆ। ਉਹ ਦੂਜੀਆਂ ਕੱਢੇ ਤਾਂ ਦੂਜੀਆਂ ਨੇ ਇਹਨੂੰ ਫੜਾ ਤੇ ਜੀ। ਹਾਂਜੀ, ਉਹਨਾਂ ਨੇ ਇਹਨੂੰ ਫੜਾ ਦਿੱਤੇ।
ਫੜਾ ਇਹਨੂੰ ਦਿੱਤੇ।
ਪੈਸੇ ਤਾਂ ਮਿਲੇ? ਮਿਲ ਗਏ।
ਹਾਂਜੀ, ਪੈਸੇ ਇਹਨਾਂ ਤੋਂ ਮਿਲੇ।
ਹਾਂਜੀ, ਪੈਸੇ ਇਹ ਤੋਂ ਮਿਲੇ ਆ ਜੀ।
ਕੀ ਚਾਹੁੰਦੇ ਹੋ ਤੁਸੀਂ ਪ੍ਰਸ਼ਾਸਨ?
ਨਹੀਂ, ਉਹ ਹੁਣ ਇਹ ਅੰਕਲ ਸ਼ਾਪ ਵਾਲਿਆਂ ਨੂੰ ਜੋ ਵੀ ਕਰਨਾ, ਮੈਂ ਇਸ ਮਾਮਲੇ 'ਚ ਨਹੀਂ ਪੈਣਾ ਚਾਹੁੰਦੀ। ਧੰਨਵਾਦ ਹੈ ਜੀ ਇਹਨਾਂ ਦਾ ਜਿਨ੍ਹਾਂ ਨੇ ਦੇ ਦਿੱਤੇ। ਚਲੋ ਹਾਂਜੀ।
ਲੋਕਲ ਹੀ ਰਹਿੰਦੇ ਹੋ ਕਿ ਬਾਹਰੋਂ?
ਹਾਂਜੀ, ਲੋਕਲ ਹੀ ਆ ਜੀ।
ਇਹਦਾ ਅਸੀਂ ਰੋਡ ਤੋਂ ਜਾ ਕੇ।
ਕੀ ਨਾਂ ਜੀ ਆਪਣਾ?
ਮੇਰਾ ਹਰਮੀਤ ਸਿੰਘ ਜੀ।
ਅੱਛਾ, ਕਿਹੜਾ ਤੁਹਾਡਾ?
ਅਸੀਂ ਸ਼ੋਪ ਤੇ ਆ ਜੀ, ਆਪਣੀ ਸ਼ੋਪ ਹੈ, ਆਪਣੀ ਲੱਕੀ ਗਾਰਮੈਂਟ ਦੀ ਸ਼ੋਪ ਹੈ ਜੀ ਨਾਮ।
ਕਿਹੜੀ ਕਿਹੜੀ, ਕੀ ਨਾਂ ਜੀ? ਅੱਛਾ ਜੀ, ਕਿਵੇਂ ਹੋਇਆ ਜੀ, ਕੀ ਕਦੇ?
ਇਹ ਸਾਡੇ ਕੋਲ ਆਏ ਕਸਟਮਰ, ਕੱਪੜੇ ਖਰੀਦ ਰਹੇ ਸੀਗੇ, ਦੋ ਤਿੰਨ ਲੇਡੀਆਂ ਆਈਆਂ, ਇਹਨਾਂ ਦੇ ਅੱਗੋਂ ਜਿੱਪ ਖੋਲ ਕੇ ਨਾ ਪੈਸੇ ਕੱਢ ਕੇ ਲੈ ਗਏ। ਸਾਨੂੰ ਸ਼ੱਕ ਹੋਇਆ ਵੀ ਇਹ ਲੇਡੀਆਂ ਕਿਉਂ ਖੜੀਆਂ ਨੇ ਨਟ ਇੱਥੇ ਖੜ ਕੇ। ਇਹਨਾਂ ਦੀ ਜਿੱਪ ਖੋਲਿਆ, ਪੈਸੇ 40 45 ਹਜ਼ਾਰ ਰੁਪਇਆ ਸੀਗਾ ਇਹਨਾਂ ਦੇ ਪਰਸ 'ਚ, ਕਾਪੀ ਸੀਗੀ ਨੋਟਾਂ ਦੀ, ਉਹ ਕੱਢ ਕੇ ਜਦੇ ਭੱਜੀਆਂ ਗਈਆਂ ਇੱਥੋਂ। ਸਾਨੂੰ ਸ਼ੱਕ ਹੋ ਗਿਆ ਵੀ ਭੱਜੀਆਂ ਭੱਜੀਆਂ ਗਈਆਂ। ਸਾਰੀ ਮਾਰਕੀਟ ਗਏ, ਲੇਡੀ ਤਿੰਨ ਜਨਾਨੀਆਂ ਸੀਗੀਆਂ ਵੀ ਭੱਜੀਆਂ ਭੱਜੀਆਂ ਗਈਆਂ ਨੇ ਉੱਥੋਂ। ਅਸੀਂ ਫਟਾਫਟ ਭੱਜੇ ਗਏ, ਸੜਕ ਪਾਰ ਕਰਨ ਲੱਗੇ, ਅਸੀਂ ਉੱਥੋਂ ਫੜ ਲੀਆਂ।
ਦੋਨਾਂ ਨੂੰ ਫੜਿਆ, ਇੱਕ ਤਾਂ ਭੱਜ ਗਈ ਫਟਾਫਟ। ਜਿਹਦੇ ਕੋਲ ਪੈਸੇ ਇਹਦੇ ਕੋਲ, ਅਸੀਂ ਕਿਹਾ ਕੱਢ ਪੈਸੇ ਸਾਡੇ ਕਿੱਥੇ ਨੇ। ਇਹਨੇ ਆਪਣੇ ਇੱਥੋਂ ਕੱਢਿਆ, ਇੱਥੋਂ ਕੱਢ ਕੇ ਮੈਨੂੰ ਕਾਪੀ 40-45 ਹਜ਼ਾਰ ਦੀ ਕਾਪੀ ਫੜਾਤੀ। ਜੋ ਅਸੀਂ ਇਹਨੂੰ ਫੜ ਕੇ ਲੈ ਕੇ ਆਂਦਾ, ਪੈਸੇ ਮੈਨੂੰ ਇਹਨੇ ਫੜਾਏ, ਆਹ ਲੇਡੀ ਨੇ ਜਿਹੜੀ ਫੜੀ ਆ ਅਸੀਂ। ਫਿਰ ਅਸੀਂ ਇਹਨੂੰ ਫੜ ਕੇ ਮੈਂ ਇੱਥੇ ਦੁਕਾਨ ਤੇ ਲੈ ਕੇ ਆਇਆ ਤੇ ਇਹਨਾਂ ਦੇ ਕੋਲ ਨਾਲੇ ਇਹਨਾਂ ਨੂੰ ਪੈਸੇ ਵਾਪਸ ਕਰ ਕੀਤੇ 40-50 ਹਜ਼ਾਰ ਰੁਪਇਆ। ਹਾਂ, ਇਹਨਾਂ ਨੂੰ ਪੈਸੇ ਮਿਲ ਗਏ।
ਇਹ ਕਿੱਥੋਂ ਕਿੱਥੋਂ ਫੜੀਆਂ ਜਾ ਗਈ ਜੀ?
ਇਹ ਆਪਣੇ ਪਾਰਕਿੰਗ ਦੇ ਬਾਹਰ ਹੀ।
ਅੱਛਾ, ਤੇ ਬਾਕੀ ਨਾਲ ਵਾਲੇ ਭੱਜ ਗਏ ਜੀ?
ਬਾਕੀ ਨਾਲ ਵਾਲੇ ਦੋ ਲੇਡੀਆਂ ਭੱਜ ਗਈਆਂ ਜੀ।
ਦੋ ਭੱਜ ਗਏ। ਜਿਹੜੀਆਂ ਅੰਦਰੋਂ ਆਈਆਂ ਨੇ, ਅੰਦਰ ਆ ਕੇ ਜਿਹੜੀਆਂ ਅੰਦਰ ਆਈਆਂ ਉਹ ਕੱਢ ਕੇ ਲੈ ਗਈਆਂ, ਗਾਹਾਂ ਇਹਨੂੰ ਜਾ ਕੇ ਫੜਾ ਦੇ। ਜਦ ਉਹ ਫੜੀਆਂ ਤੇ ਉਹਨੇ ਫਟਾਫਟ ਪੈਸੇ ਇਹਨੂੰ ਫੜਾ ਤੇ, ਇਹਨੇ ਲੁਕੋ ਲਏ। ਇਹ ਇਹਨਾਂ ਨੇ ਆ ਭੈਣ ਜੀ ਨਾਲ ਗਏ ਜਿਨ੍ਹਾਂ ਦੇ ਪੈਸੇ ਕੱਢੇ। ਅਸੀਂ ਮੁੰਡੇ ਭਜਾਏ ਤਿੰਨ ਚਾਰ, ਜਦ ਫੜ ਲਈਆਂ ਜਾ ਕੇ ਜੀਟੀ ਰੋਡ, ਜੀਟੀ ਰੋਡ ਪਾਰ ਕਰ ਗਈਆਂ ਜੀ ਦੋ ਜਣੀਆਂ।
ਤੁਹਾਡੇ ਸੀਸੀਟੀਵੀ ਕੈਮਰੇ ਲੱਗੇ ਜੀ?
ਹਾਂਜੀ, ਲੱਗਿਆ ਹੋਇਆ ਜੀ ਕੈਮਰਾ।
ਤੇ ਆਈ ਹੈ ਰਿਕਾਰਡਿੰਗ ਵਿੱਚ?
ਉਹ ਦੇਖੋ, ਚੈੱਕ ਕਰ ਰਹੇ ਜੀ, ਉਹ ਦੇਖੋ ਹੋ ਰਿਹਾ ਚੈੱਕ। ਉਹਦਾ ਭੈਣ ਜੀ ਨੂੰ ਸ਼ੱਕ ਪਿਆ, ਮੈਂ ਕਿਹਾ ਭੈਣ ਜੀ ਇਹ ਜਨਾਨੀਆਂ ਭੱਜੇ ਨੇ।
ਇਹ ਚੋਰ ਵੀ ਬੜੀ ਸੀ, ਇਹਨਾਂ ਦੇ ਪੈਸੇ ਮਿਲ ਗਏ, ਕਹਿੰਦੇ ਸਾਡੇ ਕੋਲ ਅਸੀਂ ਕੋਈ ਕਾਰਵਾਈ ਨਹੀਂ ਕਰਾਉਣੀ।
ਕਿੰਨੀਆਂ ਸੀਗੀਆਂ ਫੜੀਆਂ ਹੋਈਆਂ ਜੀ?
ਦੋ ਸੀ ਨਾ, ਇੱਕ ਸੀ ਫੜੀ ਹੋਈ, ਬਾਕੀ ਦੋ ਭੱਜ ਗਏ। ਜਿਹੜੇ ਜਿਨ੍ਹਾਂ ਨੇ ਚੋਰੀ ਕੀਤੀ ਸੀ ਉਹ ਭੱਜ ਗਏ।
ਕਿੱਥੋਂ ਹੋਇਆ ਜੀ ਇਹ ਸਾਰਾ ਮਾਮਲਾ ਜੀ?
ਇਹ ਦੁਕਾਨ ਆ, ਇਹ ਦੁਕਾਨ ਕਿਹੜੀ ਗਵਰਨਮੈਂਟ ਲੱਕੀ ਗਵਰਨਮੈਂਟ ਆ, ਉਹਦੇ ਕੋਲ ਇੱਥੇ ਹੋਈ।
ਹਾਂਜੀ, ਕੀ ਕੌਣ ਜੀ, ਕੀ ਦੱਸਿਆ ਇਹਨਾਂ ਨੇ ਤੁਹਾਨੂੰ ਜੀ, ਕਿਵੇਂ ਲੇਡੀ?
ਇਹ ਕਹਿੰਦੇ ਵੀ ਸਾਡੇ ਵੀਰੇ ਪੈਸੇ ਮਿਲ ਗਏ, ਮੈਂ ਕੋਈ ਕਾਰਵਾਈ ਨਹੀਂ ਕਰਾਉਣੀ ਹੈਗੀ, ਤੇ ਜੇ ਉਹ ਦੇਖਦੇ ਆ ਕੋਈ ਵੈਰੀਫਾਈ ਕਰਦੇ ਆ ਆਪਾਂ, ਜੇ ਉਹਨਾਂ ਕੋਲ ਕੁੜੀਆਂ ਮਿਲ ਗਈਆਂ ਉਹਨਾਂ ਦੇ ਖਿਲਾਫ ਐਕਸ਼ਨ ਲਵਾਂਗੇ ਆਪਾਂ।
ਤੁਸੀਂ ਉਹ ਤੁਹਾਡੇ ਥਾਣੇ ਫੜਾਤੀ ਜੀ ਉਹ ਤੁਹਾਨੂੰ?
ਨਹੀਂ, ਹਾਲੇ ਫੜਾਈ ਨਹੀਂ, ਫੜਨੀਆਂ।
ਹਾਂਜੀ।